ਸਸਿਦਾਂ ਦੇ ਸਾਰਨ ਫਿਲਮ ਅਕਾਲ ਰਿਲੀਜ਼ ਹੋ ਚੁੱਕੀ ਹੈ ਜੀ ਪੂਰੀ ਦੁਨੀਆ ਭਰ ਦੇ ਵਿੱਚ ਤੇ ਇੰਡੀਆ ਦੇ ਵਿੱਚ ਆਪਣੇ ਪੰਜਾਬ ਜਿੱਦਾਂ ਦੀ ਰਿਲੀਜ਼ ਹੋਈ ਆ ਉਸ ਦਿਨ ਤੋਂ ਕੁਝ ਅਗਰਾਂ ਵਿੱਚ ਚੱਲ ਰਹੇ ਸੀ ਸਾਨੂੰ ਸਭ ਤੋਂ ਪਹਿਲਾਂ ਤਾਂ ਅੱਜ ਅੱਜ ਉਸੇ ਬਾਰੇ ਆਪਾਂ ਥੋੜੀ ਜਿਹੀ ਗੱਲ ਕਰਦੇ ਹਾਂ ਕਿਉਂਕਿ ਸਾਡੇ ਲਈ ਕੋਈ ਕਲੈਰੀਫਿਕੇਸ਼ਨ ਹੀ ਆਈ ਕਿਉਂਕਿ ਮੈਂ ਜਿਸ ਵੇਲੇ ਰਿਲੀਜ਼ ਹੋਈਆ ਕੈਨੇਡਾ ਗਿਆ ਫਿਲਮ ਦੇ ਪ੍ਰਚਾਰ ਲਈ ਤੇ ਉਸ ਸਮੇਂ ਬਾਅਦ ਉੱਥੇ ਹੋਇਆ ਤੇ ਮੈਨੂੰ ਲੱਗਿਆ ਕਿ ਇੱਕ ਆ ਵੀਡੀਓ ਅਪਡੇਟ ਕਰ ਦੇਣੀ ਚਾਹੀਦੀ ਹੈ ਅ ਸੋ ਜੋ ਮੈਂ ਇਹਨੇ ਤਰ੍ਹਾਂ ਦੇ ਵਿੱਚ ਸਮਝਿਆ ਹੈ ਤੇ ਉਹਦੇ ਅਗਾਰੇ ਇਹ ਵੀਡੀਓ ਸਭ ਤੋਂ ਪਹਿਲਾਂ ਮੈਂ ਦੱਸਾਂ ਕਿ ਸਾਡਾ ਜਦੋਂ ਅਸੀਂ ਫਿਲਮ ਬਣਾ ਰਹੇ ਹਾਂ ਬਿਲਕੁਲ ਵੀ ਇਹ ਮਨ ਨਹੀਂ ਹੁੰਦਾ ਕਿ ਵੀ ਇਹ ਸਾਨੂੰ ਪਤਾ ਹੁੰਦਾ ਵੀ ਅਸੀਂ ਸਿੱਖ ਪਾਈਚਾਰੇ ਦੇ ਜਿਹਨਾਂ ਲਈ ਆਪਾਂ ਫਿਲਮ ਬਣਾ ਰਹੇ ਹਾਂ ਉਹਨਾਂ ਨੂੰ ਇਸ ਤੇ ਇਤਰਾਸ ਹੋਊਗਾ ਆਪਾਂ ਕਿਉਂ ਫਿਲਮ ਬਣਾਵਾਂ ਸਾਨੂੰ ਕੋਈ ਉਸ ਦੇ ਵਿੱਚ ਨਾ ਤਾਂ ਸਾਨੂੰ ਕੋਈ ਵਾਅਦਾ ਹੀ ਮਿਲਿਆ ਨਾ ਸਾਨੂੰ ਕੋਈ ਪੈਸੇ ਮਿਲੇ ਸਾਰਾ ਖਰਾਬ ਹੋਣਾ ਤੇ ਅਸੀਂ ਬਣਾਉਣਾ ਦਾ ਭਈ ਪਰ ਪੈਸੇ ਨਹੀਂ ਗਾ ਬਟ ਜਦੋਂ ਅਸੀਂ ਫਿਲਮ ਸ਼ੁਰੂ ਕੀਤੀ ਸੀ ਅਸੀਂ ਸਾਰੀਆਂ ਜਿਹੜੀਆਂ ਗਾਈਡਲਾਈਨਸ ਨੇ ਵੀ ਫਿਲਮ ਦੇ ਵਿੱਚ ਆਪਾਂ ਕੀ ਦਿਖਾ ਸਕਦੇ ਆ ਕੀ ਨਹੀਂ ਦਿਖਾ ਸਕਦੇ ਹਨ ਆਪਾਂ ਪਹਿਲਾਂ ਉਸ ਤੋਂ ਪਹਿਲਾਂ ਵੀ ਕਈ ਖਰਮਾ ਜਦੋਂ ਅਰਦਾਸ ਵਗੈਰਾ ਵੀ ਬੜਾਈ ਜਾਏ ਅਸੀਂ ਸਾਰੀਆਂ ਚੀਜ਼ਾਂ ਐਸ.ਪੀ.ਸੀ ਤੋਂ ਵੀ ਪੁੱਛਿਆ ਨੇ ਪਹਿਲਾਂ ਵੀ ਪੁੱਛਿਆ ਸੀ ਵੀ ਕੀ ਸਭ ਹਦਾਇਤਾਂ ਲੈ ਕੋਈ ਸੌ ਦੇ ਦੋ ਤਾਂ ਸਾਰੀਆਂ ਚੀਜ਼ਾਂ ਅਸੀਂ ਸਮਝ ਕੇ ਲੈ ਕੇ ਆਏ ਸੋ ਜਿਸ ਦਿਨ ਦੀ ਤੁਸੀਂ ਫਿਲਮ ਫਿਲਮ ਰਿਲੀਜ਼ ਹੋਈ ਆ ਇੱਕ ਵੀ ਬੰਦਾ ਕੋਈ ਉਹ ਇਦਾਂ ਕਹੇ ਜਿਹੜਾ ਕਿ ਫਿਲਮ ਜੀਨੇ ਫਿਲਮ ਦੇਖੀ ਆ ਤੇ ਉਹ ਪੋਸਟ ਪਾ ਕੇ ਲਿਖ ਰਿਹਾ ਹੋਵੇ ਕਿ ਅਸੀਂ ਫਿਲਮ ਦੇਖ ਕੇ ਆਏ ਫਿਲਮ ਵਧੀਆ ਨਹੀਂ ਜੇ ਫਿਲਮ ਨੇ ਸਾਨੂੰ ਗਲਤ ਗਾਈਡ ਕੀਤਾ ਸੋ ਆਪਣੇ ਜਿਹੜੇ ਨੇ ਅਸੈਂਬਲੀ ਦੇ ਜਿਹੜੇ ਜੱਥੇ ਫਿਲਮ ਦੇਖ ਕੇ ਆਏ ਮੈਂ ਆਪਦੀ ਲਾਈਫ ਦੇ ਵਿੱਚ ਉਹਨੂੰ ਬਿਲਕੁਲ ਕਦੇ ਨਹੀਂ ਸੀ ਜਾਣਦਾ ਨਾ ਮੈਨੂੰ ਪਤਾ ਸੀ ਤੇ ਬਟ ਇਹ ਵਿਵਾਦ ਤੋਂ ਬਾਅਦ ਅਸੀਂ ਕਈਆਂ ਨੂੰ ਕਿਹਾ ਕਿ ਤੁਸੀਂ ਜ਼ਰੂਰ ਆ ਕੇ ਤੈਨੂੰ ਦੇਖੋ ਤੁਸੀਂ ਤੈਨੂੰ ਦੇਖ ਕੇ ਸਾਨੂੰ ਦੱਸੋ ਕਿ ਅਸੀਂ ਕੀ ਗਲਤ ਕੀਤਾ ਆਪਾਂ ਨੂੰ ਠੀਕ ਕਰ ਦਈਏ ਤੇ ਉਹਨਾਂ ਨੇ ਜੋ ਬਾਹਰ ਆ ਕੇ ਬੋਲਿਆ ਆਪਣੇ ਆਪ ਹੀ ਬੋਲਿਆ ਤੇ ਸਾਨੂੰ ਕਿਹਾ ਕਿ ਫਿਰੋਂ ਵਧੀਆ ਸੋ ਮੇਰੀ ਇੱਕ ਤਾਂ ਸਾਰਿਆਂ ਨੂੰ ਬਸਲ ਰਿਕਵੈਸਟ ਹੈ ਕਿ ਪਲੀਜ਼ ਜੇ ਕਿਸੇ ਦੀ ਕੋਈ ਨਾਰਾਜ਼ਗੀ ਵੀ ਹੈ ਤੁਸੀਂ ਇੱਦਾਂ ਕਰੋ ਕਿ ਪਹਿਲਾਂ ਮੇਰਾ ਦੇਖੇ ਤੋਂ ਉਸ ਰਾਹ ਦੀ ਵਾਰ ਨੂੰ ਕਰੋ ਫਿਰ ਮੇਨ ਦੇਖੋ ਜੀ ਔਰ ਦੂਸਰਾ ਇਹ ਆ ਵੀ ਦੇਖੋ ਜੀ ਤੁਹਾਨੂੰ ਤੁਸੀਂ ਕਈ ਬੰਦਿਆਂ ਨੇ ਇਜੈਕਸ਼ਨ ਕੀਤਾ ਕਿ ਅਸੀਂ ਤੁਹਾਨੂੰ ਦੇਖ ਰਹੇ ਹਾਂ ਕਿ ਸਾਨੂੰ ਪਹਿਲਾਂ ਹੀ ਪਤਾ ਬਾਹਰੋਂ ਹੀ ਕਪੜੇ ਜਿਹੜੇ ਆ ਤੇ ਪਤਾ ਕਿ ਇਹ ਠੀਕ ਨਹੀਂ ਏ ਸ਼ੁਕੁਰਾਤਾਂ ਨੂੰ ਨੋ ਬ੍ਰੈਂਡ ਨੂੰ ਕੀ ਪਤਾ ਲੱਗੇ ਜਦੋਂ 10 ਬ੍ਰੈਂਡ ਨੂੰ ਕਹਿੰਦੇ ਮਜੀ ਸੋਨੀਆ ਤੁਸੀਂ 10 ਬ੍ਰੈਂਡ ਨੂੰ ਹੀ ਜਾ ਕੇ ਸਾਰਾ ਕੁਝ ਕੀਤਾ ਫਿਰ ਮੇਰਾ ਬਾਕੀ ਪਹਿਲਿਆਂ ਪਹਿਨੇ ਆ ਕਿ ਕਿਸ ਤਰ੍ਹਾਂ ਮੇਰੀ ਦਾੜੀ ਆ ਉਤਾ 2 ਜਨਵਰੀ ਨੂੰ ਮੇਰੇ ਜਨਮ ਦੇ ਵਾਲੇ ਦਿਨ ਜੀ ਕਿ ਪੂਰਾ ਟੀਜ਼ਰ 1.5 ਮਿੰਟ ਦਾ ਆਇਆ 1.5 ਮਿੰਟ ਦਾ ਬਾਹਰ ਕੱਢ ਦਿੱਤਾ ਉਦੋਂ 10 ਸਿਰਾਂ ਬਾਅਦ ਗਾਣਾ ਆ ਗਿਆ ਕੜ-ਕੜ ਦੇ ਵਿੱਚ ਰਬ ਵਸਦਾ ਹੈ ਫਿਰ ਦੂਸਰਾ ਗਾਣਾ ਆਇਆ ਅਕਾਲ ਹੈ ਉਦੋਂ ਸਾਰਾ ਕੁਝ ਐਂ ਤੇ ਉਦੋਂ ਟ੍ਰੇਲਰ ਆਇਆ ਕਿਸੇ ਦਾ ਕੋਈ ਐਜੈਕਸ਼ਨ ਨਹੀਂ ਸੀ ਬਟ ਚਲੋ ਉਸ ਤੋਂ ਬਾਅਦ ਲੋਕਾਂ ਪਿਛਲੇ ਅੱਛਾ ਫਿਰ ਇੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਵੀ ਇੱਧਰ ਕੈਨੇਡਾ ਜਿਹੜੇ ਭਾਈ ਭਣ ਦੇਖ ਰਹੇ ਨੇ ਵੀ ਆਪਣੇ ਪੰਜਾਬੀ ਨੇ ਉਹਨੇ ਉੱਥੇ ਵੀ ਦੇਖਿਆ ਕਿਸੇ ਨੂੰ ਕੋਈ ਇਤਰਾਜ਼ ਨਹੀਂ ਆ ਤੇ ਕੁਝ ਕੀ ਬਸ ਜਗ੍ਹਾ ਦੇ ਉੱਤੇ ਜਾ ਕੇ ਪ੍ਰੋਟੈਸਟ ਕੀਤਾ ਗਿਆ ਤੇ ਅਸੀਂ ਫਾਈਂਡ ਆਊਟ ਵੀ ਕੀਤਾ ਹੋਇਆ ਸੀ ਸਾਨੂੰ ਪਤਾ ਹੈ ਕਿ ਉਹ ਕੀ ਹੈ ਮੈਂ ਕਦੇ ਜੀਵਨ ਜੀਵਨ ਬੈਠ ਕੇ ਕਦੇ ਗੱਲ ਨਹੀਂ ਕੀਤੀ ਕਦੇ ਮੈਂ ਇਹ ਨਹੀਂ ਸ਼ੁਰੂ ਕਰਾਂਗਾ ਕਿ ਜੇ ਉਹ ਆਪਣੀ ਕਰਨ ਕੋਈ ਆ ਰਹੀ ਆ ਪਾਉਂ ਕੋਨਟਰੋਵਰਸਰੀ ਤੇ ਲੈ ਕੇ ਉਹ ਉਹ ਚੀਜ਼ਾਂ ਕਰੀਓ ਮੇ ਚਲਾਉਂ ਚ ਮੇਰਾ ਹੱਥ ਨਹੀਂ ਹੈ ਜਦ ਕਿ ਕੁਝ ਕੁ ਬੰਦੇ ਜਿਹੜੇ ਅ ਮਿੰਸਨ ਜਿਹੜੇ ਉਹ ਸਭ ਪਤਾ ਕਿਸੀ ਜਗ੍ਹਾ ਕਿੱਥੇ ਮਿਲੇ ਸੰਕਈ ਸਰਵੋਗ ਡਟ ਕਰੇ ਉਹ ਉਹਨਾਂ ਵਿੱਚੋਂ ਬਹੁਤ ਮਿੰਸਨ ਐਕਟਰ ਵੀ ਸੀ ਜਿਹੜੇ ਉਹਨੇ ਕਿਸੇ ਜਗ੍ਹਾ ਕਰਮਾਂਸ਼ ਕੰਮ ਵੀ ਕੀਤਾ ਹੋ ਠੀਕ ਹੈ ਤੇ ਬਟ ਮੈਂ ਕੋ ਸਰਾਈ ਜਵਾ ਇਸ ਦਿਤੇ ਵਿੱਚ ਨੇ ਕਰਾਇਆ ਕਿ ਨੇ ਕਰਾਇਆ ਕਿ ਨੇ ਨਹੀਂ ਕਰਾਇਆ ਹੈ ਨਾ ਉਹ ਤਾਂ ਨਾ ਚੜੀਏ ਤੇ ਮੈਂ ਸਿਰਫ ਇਸ ਵੀਡੀਓ ਬਾਰੇ ਦਾ ਮਕਸਦ ਇਹ ਹੈ ਕਿ ਵੀ ਉਹ ਪਹਿਲਾਂ ਪਲੀਜ਼ ਜਿਨ੍ਹਾਂ ਨੂੰ ਆ ਜਿਨ੍ਹਾਂ ਨੇ ਹਲੇ ਤੱਕ ਫਿਲਮ ਨਹੀਂ ਦੇਖੀ ਉਹ ਜ਼ਰੂਰ ਜਾ ਕੇ ਦੇਖੋ ਸਾਨੂੰ ਦੱਸਿਓ ਵੀ ਸਾਡੀ ਕੀ ਗਲਤੀ ਆ ਸੀ ਅਗਲੀ ਵਾਰੀ ਉਹ ਸੁਧਾਰਾਂਗੇ ਪਰ ਜਿਨ੍ਹਾਂ ਨੇ ਹੁਣ ਤੱਕ ਫਿਲਮ ਦੇਖੀ ਆ ਜਿਨ੍ਹਾਂ ਨੇ ਪਰਿਵਾਰਾਂ ਨੇ ਹੁਣ ਤੱਕ ਫਿਲਮ ਦੇਖੀ ਆ ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਹੈ ਸਭ ਨੇ ਇਹੀ ਕਿਹਾ ਔਰ ਸਭ ਨੇ ਇੰਨਾ ਪਿਆਰ ਦਿੱਤਾ ਤੇ ਮੈਂ ਬਾਕੀ ਚੜ੍ਹਦੀ ਕਲਾਲੀ ਕਰਨ ਹੋ ਗਿਆ ਕਿ ਯਾਰ ਚੜ੍ਹਦੀ ਕਲਾ ਚਾਹੀਏ ਟੈਟੇ ਜੀ ਨਹੀਂ ਹੋਣਾ ਚਾਹੀਦਾ ਬੰਦੇ ਸੋ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਤੋਂ ਸਿੱਖਦੇ ਆਪਾਂ ਉਹਨਾਂ ਤੋਂ ਅੱਗੇ ਨਿਕਲਣਾ ਕਿਦਾਂ ਨਿਕਲਣਾ ਉਹ ਸੀਜਾ ਤੇ ਉਹ ਸਿੱਖਦੇ ਆ ਸੋ ਅਸੀਂ ਵੀ ਉਹੀ ਕਰ ਰਹੇ ਹਾਂ ਸੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਕੋਲੋਂ ਘਟ ਜੁਨੇਨ ਸਿੰਘਾਂ ਦੇ ਜਿੱਥੇ ਸਾਰੇ ਉਹਨਾਂ ਦੇ ਜਿਹੜੇ ਮੁਖੀ ਨੇ ਉਹਨਾਂ ਨਾਲ ਸਾਰਿਆਂ ਨਾਲ ਅੱਜ ਗੱਲ ਹੋਈ ਆ ਉਹਨਾਂ ਨੇ ਅੱਜ ਸਾਰਿਆਂ ਦੇ ਤਰੀਕਾ ਚਰਨ ਦੇਖੀ ਆ ਉਨ੍ਹਾਂ ਦੇ ਰਿਵਿਊ ਵੀ ਥੋੜੇ ਟਾਈਮਾਂ ਦੇ ਵਿੱਚ ਪਹਿ ਜਾਣੇ ਨੇ ਉਹ ਕਹਿੰਦੇ ਆ ਇੱਕ ਵੀ ਕੋਈ ਚੀਜ਼ ਨਹੀਂ ਦੀ ਹੈ ਬੰਦੇ ਇੱਕ ਵੀ ਕੋਈ ਚੀਜ਼ ਨਹੀਂ ਨੂੰ ਐਡੀ ਸ਼ਾਬਾਸ਼ ਦਿੱਤੀ ਉਹਨਾਂ ਨੇ ਸੋ ਮੈਂ ਜਦੋਂ ਇਹ ਵੀ ਰਿਵਿਊ ਪੜ੍ਹਦੇ ਆ ਕਈ ਪੇਲਡ ਚੀਜ਼ਾਂ ਚਲਾ ਰਹੇ ਨੇ ਇਸ ਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਪਾ ਪਾ ਕੇ ਫਿਲਮ ਦੇ ਉਹਨਾਂ ਪਤਾ ਨਹੀਂ ਤਾਂ ਮੈਨੂੰ ਐ ਲੱਗਦਾ ਕਿ ਚਿਆਂ ਨਿਸ਼ਾਨ ਮੇਰੇ ਖਲਾਫ ਕੋਈ ਕੰਡ ਨਹੀਂ ਸੀ ਫਿਲਮ ਦੇ ਚੱਕਰ ਖਵਾ دی ਹੋਗੀ ਉਸੇ ਦੇ ਚੱਕਰ 'ਚ ਹੈ ਯਾਰ ਤੋ ਥੋੜੀ ਜਿਹੀ ਕੋਈ ਮੇਰੇ ਨਾਲ ਪ੍ਰੋਬਲਮ ਆ ਉਹ ਵੀ ਤੁਸੀਂ ਕਿਸੇ ਪਾਰਟਿਕੂਲਰ ਦੀ ਜਾਂ ਕਿਸੇ ਇੰਡਸਟਰੀ ਵਾਲੇ ਦੀ ਤੁਸੀਂ ਉਸ ਸੈਕਟਰ ਦੇ ਵਿੱਚ ਇੱਕ ਚੰਗੀ ਫਿਲਮ ਨੂੰ ਖਰਾਬ ਕਰ ਰਹੇ ਹੋ ਅਜੇ ਪੂਰੀ ਇੰਡਸਟਰੀ ਨੂੰ ਆਉਣ ਵਾਲੇ ਪ੍ਰੋਬਲਮ ਹੋਣਗੀਆਂ ਇਹ ਐਡਾ ਵੱਡਾ ਡਰਮੈਟਰੀ ਬੈਸੀਦਾ ਹੈ ਨਾ ਸੋ ਮੇਰੇ ਵੀਰੋ ਇਹ ਚੀਜ਼ ਆਪਾਂ ਨਾ ਕਰੀਏ ਤੇ ਬਾਕੀ ਮੇਰੀ ਉਹਨਾਂ ਨਾਲ ਬਿਲਕੁਲ ਨਿਰਾਸ਼ਗੀ ਜੀ ਜਿਨ੍ਹਾਂ ਨੇ ਵਿਰੋਧ ਕੀਤਾ ਵਾ ਮੈਂ ਉਹਨਾਂ ਨੂੰ ਸਿਰਫ ਇਹ ਕਹਾਂਗਾ ਕਿ ਭਾਈ ਪਲੀਜ਼ ਤੁਸੀਂ ਜਾ ਕੇ ਪਹਿਲਾਂ ਦੇਖ ਕੇ ਆਓ ਤੇ ਹਾਂ ਹੋ ਸਕਦਾ ਵਿਚਾਰੇ ਕੁਝ ਮੱਦਦ ਪੇ ਹੋ ਸਕਦੇ ਨੇ ਆਪਾਂ ਨੂੰ ਕੋਈ ਚੀਜ਼ ਨਹੀਂ ਠੀਕ ਲੱਗਦੀ ਸਾਨੂੰ ਤੁਸੀਂ ਦੱਸੋ ਤੁਸੀਂ ਕੱਟ ਕੇ ਟਾਕੇ ਵੀ ਠੀਕ ਕਰਾ ਸਕਦੇ ਹੋ ਬਟ ਇਹ ਨਾ ਕਰੀਏ ਕਿ ਆਪਾਂ ਆਹ ਚੀਜ਼ ਆਹ ਤੇ ਕਿਉਂਕਿ ਜੇ ਕਿਸੇ ਦੇ ਟ੍ਰੇਲਰ ਦਾ ਵੀ ਰਿਵਿਊ ਕਰਨਾ ਟ੍ਰੇਲਰ ਦੇ ਰਿਵਿਊ ਤੁਸੀਂ ਜਾ ਕੇ YouTube ਤੇ ਚੈੱਕ ਕਰੋ ਜਿੱਦਾਂ ਟ੍ਰੇਲਰ ਆਇਆ ਉਸ ਤੋਂ ਇੱਕ ਦਿਨ ਅਗਲੇ ਦਿਨ ਦੂਜੇ ਦਿਨ ਟੀਜ਼ਰ ਦੇ ਰਿਵਿਊ ਉਸ ਤੋਂ ਅਗਲੇ ਦਿਨ ਦੂਜੇ ਦਿਨ ਹਜ਼ਾਰਾਂ ਹੀ ਪਹਿਲੇ ਇਹ ਜਿਆ ਕੀ ਜ਼ਰੂਰੀ ਹੋ ਗਿਆ ਵੀ ਆਪਾਂ ਟ੍ਰੇਲਰ ਦਾ ਜਾਂ ਟੀਜ਼ਰ ਦਾ ਪਹਿਲਾ ਰਿਵਿਊ ਕੀਤਾ ਹੀ ਨਹੀਂ ਸਿਰਫ ਇੱਕ ਦੋ ਦਿਨ ਪਹਿਲਾਂ ਹੀ ਕਰਨਾ ਵਾ ਇੱਕ ਦਿਨ ਪਹਿਲਾਂ ਹੀ ਕਰਕੇ ਆਪਾਂ ਉਸ ਜੀ ਦੀ ਕੀਰਫੜ ਕਰ ਦਲੀਆ ਬਿਲਕੁਲ ਕਿ ਇਹ ਆਇਆ ਔਰ ਇਹ ਹੋਇਆ ਪੂਰਾ ਔਰ ਕਈ ہزارਾਂ ਰੁਪਏ ਬਰਦੀ ਦੇ ਇੰਜ ਮਕੈਨਿਕੀਆਂ ਚੀਜ਼ਾਂ ਹੁੰਦੀਆਂ ਆ ਪਤਾ ਲਿਆ ਇਹਦੇ ਵਿੱਚ ਇੱਕ ਇੱਕ ਚੀਜ਼ ਨੂੰ ਵੀ ਕਟੇ ਗੋਮੀ ਵੀ ਹੋ ਪਿੱਛਾ ਆ ਪਰਣਾਇਆ ਸੀ ਉਹ ਦੂਜਾ ਆਇਆ ਸੀ ਮਤਲਬ ਤੁਸੀਂ ਫਿਲਮ ਤਾਂ ਦੇਖਿਆ ਫਿਲਮ ਦੇਖ ਕੇ ਤੁਸੀਂ ਉਹਦੇ ਚਿੱਤ ਗਲਤੀਆਂ ਕੱਢੋ ਹਾਥ ਰੋ ਫਿਲਮ ਨਹੀਂ ਜੱਚੀ ਫਿਲਮ ਜੱਚੀ ਆ ਉਸ ਸੀਜ਼ ਨੂੰ ਤੇ ਬਸ ਇਹ ਨਾਲ ਰਹਿਣਾ ਸੀਗਾ ਤੇ ਬਾਕੀ ਜਿਹੜੇ ਲੋਕ ਫਿਲਮ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਕੈਨੇਡਾ ਹੋ ਕੇ ਸਾਰਾ ਕੈਨੇਡਾ ਸੋਲਡ ਆਊਟ ਆਸਟ੍ਰੇਲੀਆ ਤੋਂ ਬਹੁਤ ਅਸ਼ਕੀਆ ਸਾਰੇ ਓਵਰਸੀਜ਼ ਦੇ ਵਿੱਚ ਫਿਲਮ ਬਿਲਕੁਲ ਠੀਕ ਚੱਲ ਰਹੀ ਹੈ ਇੰਡੀਆ ਵੀ ਕੋਈ ਨਹੀਂ ਇੰਡੀਆ ਵੀ ਆਇਆ ਵੀ ਥਰਸਡੇ ਵਾਲਾ ਤਾਂ ਠੀਕ ਸੀਗਾ ਫ੍ਰਾਈਡੇ ਵਾਲਾ ਤਾਂ ਬਹੁਤ ਜ਼ਿਆਦਾ ਚੀਜ਼ਾਂ ਹਾਸਪਾਸ ਹੋਈਆਂ ਉਹ ਤਾਂ ਜਲਦੀ ਖਾ ਗਈ ਬਟ ਅੱਜ ਵਾਈਰੂਸ ਦੀ ਕਿਰਪਾ ਨਾਲ ਵਾਪਸ ਸੈੱਟ ਹੋਇਆ ਕੱਲ ਨੂੰ ਸੰਡੇ ਹੈ ਤੇ ਡੈਫੀਨੇਟਲੀ ਸੰਡੇ ਵਾਲਾ ਫਿਲਮ ਹੋਰ ਠੀਕ ਹੋਗੀ ਤੇ ਮੈਂ ਇਹ ਵੀ ਕਹਿੰਦਾ ਹਾਂ ਕਿ ਮੈਂ ਕਿਸੇ ਨੂੰ ਥੇਸ ਪਹੁੰਚਾਉਣੀ ਹੈ ਫਿਲਮ ਨਹੀਂ ਸੁਣਾਈ ਚੰਗੀਆਂ ਚੀਜ਼ਾਂ ਵੀ ਫਿਲਮ ਬਣਾਈ ਸੀ ਔਰ ਜਿੰਨੇ ਜਿੰਨੀਆਂ ਵੀ ਦਿੱਥੇ ਰਹਿੰਦੇ ਆ ਨਾ ਸਾਰਿਆਂ ਨਾਲ ਅੱਛਾ ਕਈ ਬੰਦੇ ਨੂੰ ਇਸ ਸੀ ਦਾ ਤਰਾਜ ਆ ਜਦੋਂ ਅਸੀਂ ਇੱਕ ਉਹ ਜਿਹੜਾ ਤੇ ਗਏ ਤੇ ਅਸੀਂ ਕਹਾਈ ਵੀ ਬਿਫਲੇ ਦੇ ਬਾਬਾ ਜੀ ਇਹ ਫਿਲਮ ਦੇਖੀਏ ਕਰੇ ਉਹ ਤਾਂ ਨਕਲੀ ਨਹੀਂ ਨੇ ਮੈਂ ਅਸਲ ਦਸੋ ਅਸੀਂ ਕਿੱਥੋਂ ਚੀਜ਼ ਲੈ ਆਈਏ ਕੱਲ ਪਰਸੋਂ ਦਾ ਮੈਂ ਸੌਰ ਜਿੱਥੇ ਬੰਦੀਆਂ ਨਾਲ ਗੱਲਬਾਤ ਕਰ ਚੁੱਕਿਆ ਹਾਂ ਜਿਹਦੇ ਨਾਲ ਕਰਦਾ ਉਹਨਾਂ ਤੋਂ ਕਿਸੇ ਪੂਰੀ ਤਰ੍ਹਾਂ ਯੂਨਿਟ ਤੇ ਉਹ ਕਾਉਣ ਨੇ ਕਰੇ ਇਸੜੇ ਕਾਉਣ ਪੁਰ ਕੱਲੇ ਕੱਲੇ ਨੂੰ ਜੀਤੀ ਮੈਂ ਕਈ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ ਅੱਜ ਬਹੁਤ ਜੜਾ ਇਹ ਫਿਲਮ ਦੇਖੀ ਹੈ ਉਹਨਾਂ ਦੇ ਵਿਚਾਰ ਬਦਲ ਗਏ ਉਹਨਾਂ ਦੇ ਹੁਣ ਅੱਛਾ ਕਈ ਤੇ ਇਸੇ ਦਿੱਕਤ ਬੰਨੂ ਜਿਹੜੇ ਕਹਿੰਦੇ ਇਹ ਸੌਲਵ ਕਰ ਦੇ ਵੀ ਤੁਸੀਂ ਦੇਖ ਕੇ ਆਓ ਫਿਲਮ ਤੇ ਨਹੀਂ ਖਰਾ ਫਿਲਮ ਸੀ ਉਹਦੇ ਸਾਰੇ ਫਿਲਮ ਦੇਖੇ ਉਹਨਾਂ ਦੇ ਵਿਚਾਰ ਬਦਲ ਗਏ ਉਹਨਾਂ ਦੇ ਰਿਵਿਊਜ਼ ਆ ਰਹੇ ਨੇ ਜਿਵੇਂ 2010 ਤੱਕ ਪਰ ਮੈਂ ਕੱਲੇ ਕੱਲੇ ਨੂੰ ਤਾਂ ਕੋਈ ਆ ਜਾਈ ਜਿਹੜਾ ਪੋਜ਼ਿਟਿਵ ਰਿਵਿਊ ਰਿਵਿਊ ਆਉਦਾ ਵਾ ਤਾਂ ਕਹਿ ਦਿੰਦੇ ਨੇ ਕਿ ਇਹ ਵੀ ਤਾਂ ਫੇਸਬੁਕ ਤੇ ਨਾ ਪੇਡ ਕੈਂਪੇਨ ਚਲਾਇਆ ਹੋਇਆ ਹੈ ਬੁਰੀ ਤਰ੍ਹਾਂ ਕਿ ਇਹ ਆਹਾ ਪੈਸੇ ਦੇ ਕੇ ਕਰਾਇਆ ਪਰ ਚਲ ਜੜੀ ਮੈਂ ਜਰ ਮੈਂ ਇਹ ਗੱਲ ਕਰ ਰਿਹਾ ਕਿ ਤੁਸੀਂ ਜਰੂਰ ਦੇਖੋ ਆਪਣੇ ਪਰਿਵਾਰਾਂ ਨੂੰ ਲੈ ਕੇ ਦੇਖੋ ਔਰ ਜਿਹੜੇ ਬੱਚਿਆਂ ਨੇ ਤੁਸੀਂ ਲੈ ਕੇ ਜਾਓ ਤੁਹਾਡੀ ਕੋਈ ਗੈਰਤ ਹੋ ਤਾਂ ਸਿਰ ਮੱਥੇ ਔਰ ਮੈਂ ਦਾਅਵੇ ਨਾਲ ਕਹਿਣਾ ਵਾ ਕਿ ਤੁਹਾਡੇ ਬੱਚਿਆਂ ਨੂੰ ਤੁਹਾਡੀ ਫੈਮਿਲੀ ਨੂੰ ਫਿਲਮ ਕੁਝ ਵਧੀਆ ਦੇ ਕੇ ਭੇਜੂਗੀ ਬਹੁਤ ਵਧੀਆ ਦੇ ਕੇ ਭੇਜੂਗੀ ਤੁਸੀਂ ਜਰੂਰ ਦੇਖਿਓ ਤੇ ਹਮੇਸ਼ਾ ਪਿਆਰ ਸਤਾਰ ਤੁਹਾਡੇ ਸਾਰਿਆਂ ਲਈ ਇਹ ਤੋਂ ਇਹ ਤੋਂ ਜੇ ਕੋਈ ਗਲਤੀ ਮਿਲਦੀ ਹੈ ਉਸ ਲਈ ਮਾਫੀ ਚਾਹੁੰਦੇ ਆ ਤੇ ਬਟ ਕੋਈ ਵੀ ਇੰਫਲੈਂਕਸ ਜਿਦਾ ਨਹੀਂ ਸੀ ਔਰ ਇਹ ਫਿਲਮ ਇੱਕ ਜੈਨੂਇਨਲੀ ਇਹ ਚੰਗੀ ਫਿਲਮ ਹੈਗੀ ਹੈ ਮੈਂ ਅਜਿਹੀ ਤਰ੍ਹਾਂ ਦੀ ਬਹੁਤ ਵਧੀਆ ਫਿਲਮ ਹੈ ਮੇਰੇ ਕਰੀਅਰ ਦੀ ਸਭ ਤੋਂ ਬਿਹਤਰੀਨ ਤੇ ਬੈਸਟ ਫਿਲਮ ਹੈ ਸਾਡੇ ਸਾਰੇਆਂ ਦੇ ਕਰੀਅਰ ਦੇ ਗੁੱਗੀ ਭਾਈ ਨੇ ਬਹੁਤ ਜ਼ੋਰ ਲਾਇਆ ਫਿਲਮ ਦੇ ਲਈ ਸੋਸੀ ਉਹੀ ਟੀਮ ਅਸਰਵਰ ਰਾਸ਼ਟਰੀ ਫਿਲਮਾਂ ਦਿੱਤੀਆਂ ਨੇ ਇਸ ਵਿਸ਼ੇ ਦੇ ਉੱਤੇ ਅਸੀਂ ਤੁਹਾਨੂੰ ਗਲਤ ਫਿਲਮ ਪਰੋਸ ਨਹੀਂ ਸਕਦੇ ਹੈਗੇ ਔਰ ਇਸ ਤਰ੍ਹਾਂ ਦੀ ਕਦੇ ਵੀ ਕਿਉਂਕਿ ਜੇ ਸਿੱਖ ਭਾਈ ਚਾਰੇ ਨੂੰ ਹੀ ਥੇ ਪਹੁੰਚਦੀ ਸਿੱਖ ਭਾਈ ਜਲੀ ਕਹਾਣੀ ਬਣਾਈ ਗਈ ਹੈ ਉਹਨਾਂ ਲਈ ਕਿੱਦਾਂ ਸਿਆਣ ਕਰ ਸਕਦੇ ਤੁਸੀਂ ਆਪ ਇੱਕ ਗੱਲ ਸੋਚੋ ਕਿ ਇੱਕ ਬੰਦੇ ਆਲੇ ਕਿਹਾ ਪੋਸ ਪਾਹਿਬ ਕਹਿੰਦਾ ਹੈ ਕਿ ਜਦ ਕਿਸੇ ਵੀ ਅਸੀਂ ਤਾਂ ਕਰਨ ਦੇਖ ਰਹੇ ਹਾਂ ਇਸ ਦਾ ਵਿਰੋਧ ਹੀ ਕਰਨਾ ਹੈ ਮਤਲਬ ਤੁਸੀਂ ਇਹ ਫਿਲਮ ਦੇਖ ਨਹੀਂ ਰਹੇ ਕਿ ਤੁਸੀਂ ਵਿਰੋਧ ਹੀ ਕਰ ਰਹੇ ਫਿਰ ਵਿਰੋਧ ਕਰ ਰਿਹਾ ਜਿਵੇਂ ਇਹ ਕੱਪੜੇ ਜਿਹੜਾ ਤੇ ਵਿਰੋਧ ਕਰ ਰਹੇ ਸਭ ਟ੍ਰੇਲਰ ਦੇ ਵੇਲੇ ਕਰ ਰਹੇ ਹੋ ਜੀ ਹੈ ਨਾ ਤੇ ਭਾਜੀ ਪਲੀਜ਼ ਜਿਹੜੇ ਵੀ ਬੰਦੇ ਸੋਚ ਰਹੇ ਨੇ ਇਦਾਂ ਦਾ ਸਾਡਾ ਕੋਈ ਮਾਨੀਆ ਕਿ ਅਸੀਂ ਕਿਸੇ ਰੋਮਾਂਚ ਦੀ ਚੀਜ਼ ਕਰੀਏ ਇੱਕ ਚੰਗੇ ਸਬਜੈਕਟ ਦੇ ਉੱਤੇ ਚੰਗੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਜਲਦ ਤੇ ਜਾ ਕੇ ਦੇਖੋ ਸੇਮੇਤਰਾਂ ਦੇ ਵਿੱਚ ਲੱਗੀ ਹੋਈ ਆਕਾਲ ਸੋ ਬਾਈ ਗੁਰੂ ਦੀ ਕਿਰਪਾ ਨਾਲ ਬਹੁਤ ਤਰੀਵਨ ਸਾਰੀਆਂ ਚੀਜ਼ਾਂ ਸੌਟਰ ਹੋ ਗਿਆ ਉਸ ਨਾਲ ਵੀ ਗੱਲ ਕੀਤੀ ਹੈ ਜਿਨ੍ਹਾਂ ਨਾਲ ਇਹਨੂੰ ਟ੍ਰਾਈ ਸਿਨ ਨੂੰ ਮੰਨਿੰਦੇ ਰਹੋ। ਉਸ ਤੋਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਕਰਦੇ ਜਾਰੂ ਰੱਖੋ। ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਦਲਾਲਾਂਗੜਾ। ਧੰਨਵਾਦ।